ਤੁਸੀਂ ਜੁੜੇ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਏ। ਜਿੱਥੇ ਇੱਕ ਪਾਸੇ ਪੂਰੇ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਪਰ ਬੁਲਡੋਜ਼ਰ ਚੱਲ ਰਹੇ ਨੇ, ਤਾਂ ਇੱਕ ਹੋਰ ਤਸਵੀਰਾਂ ਸਾਹਮਣੇ ਆਈਆਂ ਫਰੀਦਕੋਟ ਜ਼ਿਲ੍ਹੇ ਦੇ ਹਲਕਾ ਕੋਟਕਪੂਰੇ ਦੀਆਂ, ਜਿੱਥੇ ਕਿ ਕੋਟਕਪੂਰਾ ਤੋਂ ਬਠਿੰਡਾ ਨੂੰ ਨਿਕਲਦੇ ਹਾਈਵੇ ਦੇ ਉੱਪਰ ਪੁਰਾਣੇ ਸਮੇਂ ਤੋਂ ਜੋ ਝੁੱਗੀਆਂ ਬਣੀਆਂ ਹੋਈਆਂ ਸਨ, ਉਹਨਾਂ ਉੱਪਰ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਿਆ ਏ ਅਤੇ ਇਹਨਾਂ ਝੁੱਗੀਆਂ ਨੂੰ ਉੱਥੋਂ ਹਟਾਇਆ ਗਿਆ ਏ। ਦੱਸ ਦਈਏ ਕਿ ਇਹ ਝੁੱਗੀਆਂ ਕਾਫੀ ਸਮੇਂ ਤੋਂ ਇੱਥੇ ਸਨ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਸ ਦੇ ਨਾਲ ਕਾਫੀ ਐਕਸੀਡੈਂਟ ਵੀ ਹੁੰਦੇ ਸਨ, ਕਿਉਂਕਿ ਇਹ ਝੁੱਗੀਆਂ ਸੜਕ ਦੇ ਬਿਲਕੁਲ ਕੰਢੇ ਬਣੀਆਂ ਹੋਈਆਂ ਸਨ, ਜਿਸ ਕਾਰਨ ਅਕਸਰ ਹੀ ਹਾਦਸੇ ਵਾਪਰਦੇ ਰਹੇ ਸਨ। ਸੋ ਉਹਨਾਂ ਵੱਲੋਂ ਪਹਿਲਾਂ ਵੀ ਇਸ ਬਾਰੇ ਇਹਨਾਂ ਨੂੰ ਨੋਟਿਸ ਕੱਢਿਆ ਗਿਆ ਸੀ, ਪਰ ਉਹਨਾਂ ਵੱਲੋਂ ਇਹ ਜਗ੍ਹਾ ਨਹੀਂ ਖਾਲੀ ਕੀਤੀ ਗਈ, ਜਿਸ ਦੇ ਚੱਲਦਿਆਂ ਅੱਜ ਕੋਟਕਪੂਰਾ ਪੁਲਿਸ ਦੀ ਮਦਦ ਨਾਲ ਪ੍ਰਸ਼ਾਸਨ ਵੱਲੋਂ ਇਹਨਾਂ ਝੁੱਗੀਆਂ ਨੂੰ ਖਾਲੀ ਕਰਾਇਆ ਗਿਆ ਅਤੇ ਇਹਨਾਂ ਤੇ ਪੀਲਾ ਪੰਜਾ ਚਲਾਇਆ ਗਿਆ ਹੈ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਕੀ ਕਹਿੰਦੇ ਨੇ ਕੋਟਕਪੂਰਾ ਦੇ ਐਸਡੀਐਮ ਅਤੇ ਡੀਐਸਪੀ ਕੋਟਕਪੂਰਾ।
ਇਹ ਬਠਿੰਡਾ ਰੋਡ ਤੇ ਜਿਹੜੀਆਂ ਨਜਾਇਜ਼ ਝੁੱਗੀਆਂ ਬਣਾਈਆਂ ਹੋਈਆਂ, ਨਜਾਇਜ਼ ਜਗ੍ਹਾ ਤੇ ਕਬਜ਼ਾ ਕਰਕੇ, ਉਹਦੇ ਸੰਬੰਧੀ ਸਿਵਲ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਸਾਡੇ ਵੱਲੋਂ ਸਿਵਲ ਪ੍ਰਸ਼ਾਸਨ ਦੀ ਜਿਹੜੀ ਸੁਰੱਖਿਆ ਪ੍ਰਦਾਨ ਕੀਤੀ ਗਈ ਹੈ। ਬਾਕੀ ਕੰਮ ਤਾਂ ਸਿਵਲ ਪ੍ਰਸ਼ਾਸਨ ਦਾ, ਜਿਹੜਾ ਨਜਾਇਜ਼ ਕਬਜ਼ੇ 'ਤੇ ਬੈਠਿਆ ਉਹਨਾਂ ਨੂੰ ਉਹਨਾਂ ਦੇ ਕਬਜ਼ੇ ਰਖਾ ਤੇ ਪੁਲਿਸ ਮਹਿਕਮੇ ਵੱਲੋਂ ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਹੈ ਨਾਲ ਨਾਲ, ਤਾਂ ਕਿ ਕੋਈ ਵੀ ਅਣਸੁਖਾਵੀਂ ਘਟਨਾ ਨਾ ਹੋਵੇ।
ਤੇ ਸਰ, ਕੋਈ ਸ਼ਿਕਾਇਤ ਵਗੈਰਾ ਵੀ ਆਈ ਸੀ ਇੱਧਰ ਦੀ ਕੋਈ?
ਇਹਦੇ ਬਾਰੇ ਇੱਥੇ ਕਾਫੀ ਸ਼ਿਕਾਇਤਾਂ ਹੁੰਦੀਆਂ, ਬਟ ਮੇਨ ਸ਼ਿਕਾਇਤ ਤਾਂ ਸਿਵਲ ਪ੍ਰਸ਼ਾਸਨ ਕੋਲ ਹੈ ਇਹਨਾਂ ਦੀ, ਜੋ ਨਜਾਇਜ਼ ਕਬਜ਼ੇ ਨੇ ਇਹਨਾਂ ਉਸ ਤੋਂ ਬਾਅਦ।
ਸਰ, ਟ੍ਰੈਫਿਕ ਦੀ ਵੀ ਸਮੱਸਿਆ ਆ ਰਹੀ ਸੀ?
ਟ੍ਰੈਫਿਕ ਦੀ ਵੀ ਹੈ। ਇਹ ਬਿਲਕੁਲ ਸੜਕ ਦੇ ਕਿਨਾਰੇ ਵਿੱਚ ਝੁੱਗੀਆਂ ਬਣਾਈਆਂ ਹੋਈਆਂ। ਇੱਥੇ ਇਹਨਾਂ ਦੇ ਬੱਚੇ ਛੋਟੇ ਛੋਟੇ ਸੜਕ ਤੇ ਆ ਜਾਂਦੇ, ਉਹਦੇ ਨਾਲ ਕਈ ਵਾਰ ਕਈ ਦੁਰਘਟਨਾਵਾਂ ਜਿਹੜੀਆਂ ਹੋ ਜਾਂਦੀਆਂ ਨੇ, ਨੁਕਸਾਨ ਹੋ ਜਾਂਦਾ, ਜਾਨੀ ਨੁਕਸਾਨ ਵੀ ਹੁੰਦਾ ਹੈ। ਕਿਤੇ ਨਾ ਕਿਤੇ ਇੱਥੇ ਕੋਈ ਲੁੱਟ ਖੋਹ ਦੀ ਵਾਰਦਾਤ ਵੀ, ਕਿਤੇ ਛੋਟੀਆਂ ਮੋਟੀਆਂ ਘਟਨਾਵਾਂ ਦਾ ਜ਼ਿਕਰ ਆ ਜਾਂਦਾ।
ਸਰ, ਸੀਜ਼ਨ ਦੇ ਦਿਨਾਂ 'ਚ ਮੰਡੀ 'ਚੋਂ ਵੀ ਸ਼ਿਕਾਇਤਾਂ ਆ ਰਹੀਆਂ ਸੀ ਚੋਰੀ ਦੀਆਂ।
ਉਹ ਮੰਡੀ ਦੇ ਪਰਲੇ ਪਾਸੇ ਸ਼ਿਕਾਇਤਾਂ ਤਾਂ ਹੈਗੀਆਂ ਸਰ, ਬਟ ਇਹ ਹੈ ਵੀ ਇਹ ਝੁੱਗੀਆਂ ਵਾਲਿਆਂ ਦਾ ਤਾਂ ਮੇਨ ਗੱਲ ਇਹ ਹੈ ਵੀ ਇਹ ਬਿਲਕੁਲ ਸੜਕ ਦੇ ਉੱਤੇ ਬੈਠੇ ਨੇ ਤੇ ਇਹਨਾਂ ਦੇ ਬੱਚੇ ਇੱਥੇ ਸੜਕ ਤੇ ਖੇਡਦੇ ਆ, ਤੇ ਜਦੋਂ ਉਸ ਟਾਈਮ ਟ੍ਰੈਫਿਕ ਦਾ ਇੱਥੇ ਬਹੁਤ ਆਵਾਜਾਈ ਹੈ, ਉਹਦੇ ਕਰਕੇ ਕਈ ਤਰ੍ਹਾਂ ਦਾ ਜਾਨੀ ਨੁਕਸਾਨ ਹੋ ਜਾਂਦਾ।
ਸਰ, ਇਹ ਰੋਡ ਕਿੰਨੀਆਂ ਝੁੱਗੀਆਂ ਜਿਹੜੀਆਂ?
ਇਹਦੇ ਬਾਰੇ ਸਿਵਲ ਪ੍ਰਸ਼ਾਸਨ ਦੱਸ ਸਕਦਾ।
ਓਕੇ। ਪ੍ਰਸ਼ਾਸਨ ਵੱਲੋਂ ਬਾਰ-ਬਾਰ ਜੋ ਝੁੱਗੀਆਂ ਜਿੱਥੇ ਆਪਾਂ ਖੜੇ ਹੈਗੇ ਆ ਬਣੀਆਂ ਹੋਈਆਂ, ਸੜਕ ਦੇ ਉੱਪਰ ਬਣੀਆਂ, ਨੈਸ਼ਨਲ ਹਾਈਵੇ ਦੇ ਉੱਪਰ ਬਣੀਆਂ ਹੋਈਆਂ, ਇਹਨਾਂ ਨੂੰ ਬਾਰ-ਬਾਰ ਅਸੀਂ ਮਿਸਟਰੀ ਦੀ ਪਿਛਲੇ ਇੱਕ ਮਹੀਨੇ ਤੋਂ ਲਗਭਗ ਕਰਾਉਂਦੇ ਆ ਰਹੇ ਹਾਂ ਵੀ ਤੁਸੀਂ ਝੁੱਗੀਆਂ ਜਿਹੜੀਆਂ ਹੈਗੀਆਂ ਆਪਣੇ ਰਿਮੂਵ ਕਰੋ, ਕਿਉਂਕਿ ਇਹ ਬਠਿੰਡਾ ਕੋਟਕਪੂਰਾ ਮੇਨ ਨੈਸ਼ਨਲ ਹਾਈਵੇ ਹੈ ਔਰ ਬਿਲਕੁਲ ਇਹਨਾਂ ਨੇ ਜਿਹੜੇ ਹੈਗੇ ਆ ਆਪਣੇ ਝੁੱਗੀਆਂ ਸੜਕ ਦੇ ਉੱਪਰ ਬਣਾ ਰੱਖੀਆਂ ਹੈਗੀਆਂ ਔਰ ਇੱਥੋਂ ਹੈਵੀ ਟ੍ਰੈਫਿਕ ਲੰਘਦਾ ਹੈ ਡੇਲੀ, ਜਾਣੀ ਕਿ ਟਰਾਲੇ, ਆਪਣੀਆਂ ਟਰਾਲੀਆਂ, ਵੱਡੇ ਟਰੱਕ ਔਰ ਸਾਰੀ ਇੱਥੋਂ ਮੂਵਮੈਂਟ 24 ਘੰਟੇ ਚੱਲਦੀ ਰਹਿੰਦੀ। ਉਹਦੇ ਨਾਲ ਕੋਈ ਵੀ ਹਾਦਸਾ ਹੋ ਸਕਦਾ ਹੈ। ਔਰ ਇਹ ਜਾਣੀ ਕਿ ਇਹਨਾਂ ਨੂੰ ਅਸੀਂ ਬਾਰ-ਬਾਰ ਇਹ ਮੁਨਿਆਦੀ ਕਰਾਈ ਕਿ ਤੁਸੀਂ ਕਿਤੇ ਸੇਫ ਜਗ੍ਹਾ ਤੇ ਚਲੇ ਜਾਓ, ਲੇਕਿਨ ਉਸ ਦੇ ਬਾਵਜੂਦ ਵੀ ਇਹ ਟਸ ਤੋਂ ਮਸ ਨਹੀਂ ਹੋਏ। ਪਿਛਲੇ 3 ਹਫ਼ਤੇ ਹੋ ਗਏ, ਅਸੀਂ ਫਿਰ ਆਏ ਸੀਗੇ। ਇਹ ਕਹਿੰਦੇ ਸੀਗੇ ਅਸੀਂ ਆਪਣੇ ਆਪ ਜਿਹੜੀ ਹੈਗੀ ਆ ਰਿਮੂਵ ਕਰ ਲਾਂਗੇ, ਸਾਨੂੰ ਥੋੜਾ ਜਿਹਾ ਟਾਈਮ ਦਿਓ, 15-20 ਦਿਨ ਦਿਓ। ਅਸੀਂ ਦੇ ਦਿੱਤੇ, ਅਸੀਂ ਇਹਨਾਂ ਨੂੰ ਘੱਟੋ ਘੱਟ 4 ਹਫ਼ਤੇ ਦੇ ਦਿੱਤੇ।
ਔਰ ਲਗਾਤਾਰ ਸਵੇਰੇ ਸ਼ਾਮ ਮੁਨਾਦੀ ਕਰਾਈ ਗਈ ਹੈ ਈਓ ਵੱਲੋਂ, ਮਿਊਨਿਸਪਲ ਕਮੇਟੀ ਵੱਲੋਂ। ਔਰ ਅੱਜ ਫਿਰ ਇੱਕ ਫਿਕਸ ਰੱਖਿਆ ਗਿਆ ਵੀ ਇਸ ਤਰ੍ਹਾਂ ਇਹ ਜਾਣੀ ਕਿ ਜਿਹੜਾ ਹੈਗਾ ਉਹ ਉੱਠਣਗੇ ਨਹੀਂ ਜਦ ਤੱਕ ਮਤਲਬ ਕਿ ਕਾਨੂੰਨ ਦਾ ਸਹਾਰਾ ਨਾ ਲਿਆ ਜਾਵੇ।
ਕਿੰਨੀਆਂ
ਅੱਜ ਜਾਣੀ ਕਿ ਜਿਹੜੇ ਡਿਪਾਰਟਮੈਂਟ ਹੈਗੇ ਆ, ਉਹਦੇ ਵਿੱਚ ਮਿਊਨਿਸਪਲ ਕਮੇਟੀ ਹੋ ਗਈ ਔਰ ਫੋਰੈਸਟ ਡਿਪਾਰਟਮੈਂਟ ਹੋ ਗਏ ਔਰ ਸੈਕੰਡਲੀ ਆਪਣੇ ਜਿਹੜੇ ਹੈਗੇ ਆ ਪੀਐਸਪੀਸੀਐਲ ਹੋ ਗਏ, ਬਿਜਲੀ ਬੋਰਡ ਵਾਲੇ ਹੋ ਗਏ, ਠੀਕ ਹੈ ਜੀ, ਔਰ ਮਿਊਨਿਸਪਲ ਕਮੇਟੀ ਹੋ ਗਈ। ਔਰ ਇਹ ਸਾਰੇ ਮਹਿਕਮੇ ਅੱਜ ਜਿਹੜੀ ਹੈਗੀ ਆ ਇਹ ਕਾਰਵਾਈ ਜਿਹੜੀ ਹੈਗੀ ਆ ਕਰ ਰਹੇ ਹੈਗੇ ਆ।
ਸਰ, ਕਿੰਨੀਆਂ ਝੁੱਗੀਆਂ
ਨਿਯਮਾਂ ਅਧੀਨ, ਠੀਕ ਹੈ ਜੀ। ਔਰ ਇਹ ਜਿਹੜੀ ਹੈਗੀ ਆ, ਜਿਹੜੀ ਸੜਕ ਹੈਗੀ ਆ, ਮਤਲਬ ਕਿ ਟ੍ਰੈਫਿਕ ਪੱਖੋਂ ਸੁਰੱਖਿਅਤ ਰੱਖਣੀ ਬਹੁਤ ਜ਼ਰੂਰੀ ਹੈ ਤਾਂ ਕਿ ਟ੍ਰੈਫਿਕ ਦੇ ਵਿੱਚ ਕੋਈ
ਸਰ, ਇਹ ਝੁੱਗੀਆਂ ਦੇ ਨਾਲ ਨਾਲ ਜਿਹੜੇ ਉਹ ਵਰਕਸ਼ਾਪ ਵਾਲਿਆਂ ਨੇ ਵੀ ਪਿੱਛੇ ਕਬਜ਼ਾ ਕੀਤਾ ਹੋਇਆ ਤਿੰਨ ਕੋਣੀ ਤੋਂ ਲੈ ਕੇ ਇੱਥੋਂ ਤੱਕ।
ਉਹਨਾਂ ਤੇ ਅਸੀਂ ਜਿਹੜੀ ਹੈਗੀ ਆ ਆਰਜੀ ਤੌਰ ਤੇ ਜੇ ਉਹਨਾਂ ਨੇ ਕੁਝ ਕਰ ਲਿਆ ਹੈਗਾ, ਉਹਨਾਂ ਤੇ ਜਲਦੀ ਅਸੀਂ ਫੌਰੀ ਤੌਰ ਤੇ ਕਾਰਵਾਈ ਕਰਾਵਾਂਗੇ, ਲੇਕਿਨ ਇਹਨਾਂ ਵੱਲੋਂ ਜੋ ਕਾਰਵਾਈ ਜਿਹੜੀ ਹੈਗੀ ਆ ਉਹ ਕੁਇਕ ਕੀਤੀ ਜਾਣੀ ਸਾਡੇ ਲਈ ਬਹੁਤ ਜ਼ਰੂਰੀ ਸੀ।
ਕੋਈ ਇਹਨਾਂ ਦੇ ਸਟੇ ਲਈ ਕੋਈ ਜਗ੍ਹਾ ਬਣਾਈ ਹੈ ਕੋਈ ਇਹਨਾਂ ਦੀ? ਹੁਣ ਤਾਂ ਬੇਘਰ ਹੋ ਗਏ ਇਹ।
ਹਾਂ, ਇਹਨਾਂ ਨੇ ਆਪਣੇ ਜਾਣੀ ਕਿ ਇਹਨਾਂ ਦੇ ਮੇਰੇ ਨੋਟਿਸ 'ਚ ਆਇਆ ਹੈਗਾ, ਇਹਨਾਂ ਦੇ ਆਪਣੇ ਪਲਾਟ ਹੈਗੇ ਆ ਔਰ ਉਹ ਆਪਣੇ ਜਾ ਸਕਦੇ ਹੈਗੇ ਆ ਜਿੱਥੇ ਵੀ ਇਹਨਾਂ ਨੇ
ਪ੍ਰਸ਼ਾਸਨ ਵੱਲੋਂ ਕੋਈ ਇੰਤਜ਼ਾਮ ਹੈ?
ਆਲਰੇਡੀ ਇਹਨਾਂ ਨੇ ਆਪਣੀ ਆਪਣੀ ਜਗ੍ਹਾ ਆਇਡੈਂਟੀਫਾਈ ਕੀਤੀਆਂ ਹੋਈਆਂ ਹੈਗੀਆਂ, ਉੱਥੇ ਚਲੇ ਜਾਣਗੇ। ਔਰ ਜੇ ਕੋਈ ਫਰਦਰ ਸਾਡੇ ਕੋਲ ਕੋਈ ਐਪਲੀਕੇਸ਼ਨ ਆਊਗੀ, ਉਹਦੇ ਵਿੱਚ ਅਸੀਂ ਕੰਸੀਡਰ ਕਰਨਾ ਹੈ।
ਸਰ, ਇਹ ਵੀ ਨਜਾਇਜ਼ ਕਨੈਕਸ਼ਨ ਬਿਜਲੀ ਦੇ ਵਗੈਰਾ ਦੇ ਵੀ ਲਏ ਹੋਏ ਸੀ?
ਬਿਜਲੀ ਕਨੈਕਸ਼ਨ ਜੇ ਲਏ ਸੀਗੇ ਤੇ ਸਾਰੇ ਅਸੀਂ ਜਾਣੀ ਕਿ ਨਾਲ ਦੀ ਨਾਲ ਕਟਾਈ ਗਏ ਹੈਗੇ ਆ। ਸਾਡੇ ਬਿਜਲੀ ਬੋਰਡ ਵੱਲੋਂ ਜਿਹੜੇ ਹੈਗੇ ਆ ਪੂਰੇ ਜਾਣੀ ਕਿ ਹੈਗੇ ਆ, ਪੂਰੀ ਸੁਪਰਵਿਜ਼ਨ ਕੀਤੀ ਗਈ ਹੈ, ਡੇ ਬਾਈ ਡੇ ਅਸੀਂ ਸਾਰੇ ਉਹ ਕਟਾਈ ਗਏ। ਠੀਕ, ਕੋਈ ਇਲੀਗਲ ਕਨੈਕਸ਼ਨ, ਠੀਕ ਹੈ ਜੀ।